ਵੀ ਸਿੱਖ ਕੌਮ ਹੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਰਹੀ ਡਟ ਕੇ। ਨਾ ਤੇ ਇਹਨਾਂ ਘੋੜੇ ਦੀਆਂ ਵਾਗਾਂ ਫੜੀਆਂ ਜਦੋਂ ਗੁਰੂ ਸਾਹਿਬ ਨੂੰ ਦੇਣ ਨੂੰ ਚੱਲੇ ਵੀ ਸਾਡੀਆਂ ਤਨਖਾਹਾਂ ਦੇ ਕੇ ਜਾ, ਤੇ ਨਾ ਤੇ ਇਹਨਾਂ ਬਦਾਵੇ ਲਿਖੇ। ਇਹਨਾਂ ਨੇ ਆਪਣੇ ਘਰ ਬਾਰ ਲੁਟਾ ਤੇ ਗੁਰੂ ਸਾਹਿਬ ਤੋਂ ਕੁਰਬਾਨ ਕਰਤੇ, ਤੇ ਭਾਵੇਂ ਇਹਨਾਂ ਦੇ ਬੱਚੇ ਪੀੜੇ ਗਏ, ਭਾਵੇਂ ਇਹਨਾਂ ਦੇ ਪਰਿਵਾਰ ਉੱਜੜ ਗਏ, ਭਾਵੇਂ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਜ਼ਬਤ ਕਰ ਲਈਆਂ ਗਈਆਂ, ਤਸੀਹੇ ਝੱਲ ਕੇ ਗੁਰੂ ਸਾਹਿਬ ਦਾ ਸਾਥ ਦਿੱਤਾ। ਤੇ ਜਦੋਂ ਇੰਨਾ ਕੁ ਹੋਵੇ, ਕਿਸੇ ਦਾ ਘਰ ਉਜਾੜ ਦਿੱਤਾ ਜਾਵੇ, ਉਹਦਾ ਜਿਹਦਾ ਉਜਾੜਾ ਹੋ ਜਾਏ, ਜਿਹਦੀਆਂ ਜ਼ਮੀਨਾਂ ਜਾਇਦਾਦਾਂ ਜ਼ਬਤ ਹੋ ਜਾਣ, ਉਹ ਤੇ ਕੁਦਰਤੀ ਤੌਰ ਤੇ ਇਹ ਗਰੀਬ ਹੋ ਜਾਏਗਾ। ਜੰਗਾਂ ਯੁੱਧਾਂ ਦੇ ਵਿੱਚ ਗੁਰੂ ਸਾਹਿਬਾਨ ਦੇ ਨਾਲ ਨਿਕਲ ਗਏ ਤੇ ਉਹਨਾਂ ਕਰਕੇ ਇਹਨਾਂ ਨੂੰ ਹਕੂਮਤਾਂ ਬਾਗੀ ਕਹਿਣ ਲੱਗੀਆਂ, ਤੇ ਬਾਗੀਆਂ ਦੇ ਘਰ ਵੀ ਜਿਹੜੇ ਘਰ ਬਾਰ ਆ ਉਹ ਉਜਾੜ ਦਿੱਤੇ ਜਾਂਦੇ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਜ਼ਬਤ ਕਰ ਲਈਆਂ ਜਾਂਦੀਆਂ। ਹੁਣ ਇਹ ਆਪਣੇ ਪੈਰਾਂ ਸਿਰ ਹੋ ਰਹੇ ਆ, ਤੇ ਜਦੋਂ ਪੈਰਾਂ ਸਿਰ ਹੋ ਰਹੇ ਆ ਤੇ ਆਪਣੇ ਜਿਹੜੇ ਗੁਰੂ ਘਰਾਂ ਵੱਲ ਵੀ ਧਿਆਨ ਕਰ ਰਹੇ ਆ। ਉਹ ਪਾਵਨ ਸਥਾਨ ਹੈ ਗੁਰਦੁਆਰਾ ਬਬਾਨਗੜ੍ਹ ਸਾਹਿਬ ਨਹਿਰ ਦੇ ਕੰਢੇ ਤੇ, ਜਿੱਥੇ ਰੰਘਰੇਟੇ ਗੁਰੂ ਕੇ ਬੇਟੇ ਦਾ ਵਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਪਾਵਨ ਸੀਸ ਬਾਬਾ ਜੀ ਬਾਬਾ ਜੀਤਾ ਜੀ ਲੈ ਕੇ ਆਏ ਤੇ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਸਨ, ਉਹਨਾਂ ਨੇ ਛਾਤੀ ਨਾਲ ਲਾ ਕੇ ਉਸ ਸਥਾਨ ਤੇ ਐਡਾ ਜਿਹੜਾ ਜਿਸ ਇਤਿਹਾਸ ਨੂੰ ਲੈ ਕੇ ਸਾਰੀ ਕੌਮ ਅੱਜ ਆਪਣਾ ਮਾਣ ਨਾਲ ਸਿਰ ਉੱਚਾ ਕਰਕੇ ਤੁਰਦੀ ਹੈ, ਉਹ ਇਤਿਹਾਸ ਉੱਥੇ ਦੁਹਰਾਇਆ ਗਿਆ ਸੀ, ਉਹ ਵਰ ਉੱਥੇ ਬਖਸ਼ਿਸ਼ ਕੀਤਾ ਗਿਆ ਸੀ ਗੁਰੂ ਗੋਬਿੰਦ ਸਿੰਘ ਵੱਲੋਂ। ਪਰ ਜਦੋਂ ਅੱਜ ਉਹਨਾਂ ਦੇ ਜਨਮ ਦਿਨ ਜਾਂ ਸ਼ਹੀਦੀ ਦਿਹਾੜੇ ਮਨਾਉਣ ਦੀ ਗੱਲ ਆਉਂਦੀ, ਪਰ ਇੱਕੋ ਹੀ ਬਰਾਦਰੀ ਮਨਾਉਂਦੀ, ਦੂਜੇ ਪਾਸਾ ਵੱਟ ਜਾਂਦੇ ਜਾਂ ਮੁੱਖ ਮੋੜ ਜਾਂਦੇ ਆ। ਇਹ ਤਰਾਸਦੀ ਹੈ ਕੌਮ ਦੀ। ਬਾਬਾ ਜੀ ਨੇ ਸ੍ਰੀ ਗੁਰੂ ਕਥਾ ਲਿਖੀ, ਉਹਦੇ ਵਿੱਚ ਅੰਮ੍ਰਿਤ ਬਿੱਧ ਲਿਖੀ, ਰਹਿਤ ਮਰਿਆਦਾ ਲਿਖੀ, ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਵਾਈ। ਪਰ ਬਾਬਾ ਜੀ ਦੇ ਵੀ ਇਹ ਤਰਾਸਦੀ ਆ ਸਾਡੀ ਕੌਮ ਦੀ, ਸਿੱਖ ਕੌਮ ਦੀ, ਵੀ ਬਾਬਾ ਜੀ ਦੇ ਜਿਹੜੀਆਂ ਉਹ ਏਡੇ ਵੱਡੇ ਗਿਆਨੀ ਸੀ, ਏਡੇ ਵੱਡੇ ਵਿਦਵਾਨ ਸੀ, ਉਹਨਾਂ ਦੀਆਂ ਲਿਖਤਾਂ ਲੁਕਾਈਆਂ ਗਈਆਂ, ਪਰ ਕਦੋਂ ਜ਼ਾਹਰ ਕਰਨੀਆਂ ਪਈਆਂ।